ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਜਿਹੜੀ ਵਿੱਦਿਆ ਹਾਸਲ ਕੀਤੀ ਹੈ ਤੇ ਉਹਦਾ ਸਿਖਰ ਕੀ ਹੈ? ਜਿਹੜੀ ਅਸੀਂ ਵਿੱਦਿਆ ਪੜ੍ਹਾਈ ਲਿਖਾਈ ਕਾਲਜਾਂ ਸਕੂਲਾਂ ਦੇ ਵਿੱਚ ਜਾਂ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਵੀ ਰਹੇ ਹਾਂ, ਉਹਦਾ ਸਿਖਰ ਕੀ ਹੈ? ਉਹਦਾ ਸਿਖਰ ਹੈ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵੀ ਜਿਹੜੀ ਵਿੱਦਿਆ ਦੀ ਵਿਚਾਰ ਕਰਨੀ ਤੇ ਵਿਚਾਰ ਕਰਕੇ ਜੀਵਨ ਦੇ ਵਿੱਚ ਤਬਦੀਲੀ ਆਉਣੀ, ਉਹ ਕੀ ਹੈ? ਪਰ ਉਪਕਾਰ। ਕਿਉਂਕਿ ਵਿੱਦਿਆ ਜਿਹੜੀ ਹੈ ਸਾਨੂੰ ਇੱਥੇ ਤੋਂ ਇੱਥੇ ਲੈ ਜਾਏਗੀ, ਤੇ ਜਦੋਂ ਇੱਥੇ ਤੋਂ ਇੱਥੇ ਮਨੁੱਖ ਆਉਂਦਾ ਫਿਰ ਹਉਮੈ ਵੀ ਆ ਜਾਂਦੀ ਹੈ, ਫਿਰ ਹੰਕਾਰ ਵੀ ਪੈਦਾ ਹੋ ਜਾਂਦਾ ਹੈ। ਫਿਰ ਜਿਹੜਾ ਤੁਸੀਂ ਛੋਟੀ ਜਿਹੀ ਉਦਾਹਰਨ ਲੈ ਲੈਣਾ, IPS ਬਣਿਆ ਹੈ, IAS ਬਣਿਆ ਹੈ, ਜੱਜ ਬਣਿਆ ਹੈ, ਕੋਈ ਵੀ ਬਣਿਆ ਹੈ, ਮਿਹਨਤ ਕੀਤੀ ਉਹਨੇ, ਉਹਦੇ ਪਿੱਛੇ ਬਹੁਤ ਮਿਹਨਤ ਕੀਤੀ ਹੈ, ਤਾਂ ਇੱਕ ਰੁਤਬਾ ਹਾਸਲ ਹੋਇਆ, ਤਾਂ ਇੱਕ ਕੁਰਸੀ ਹਾਸਲ ਹੋਈ ਹੈ, ਚਾਹੇ ਉਹ ਡਾਕਟਰ ਹੈ, ਪਰ ਉਹਦੇ ਵਿੱਚ ਇਮਾਨਦਾਰੀ ਨਹੀਂ, ਉਹਦੇ ਵਿੱਚ।